ਹਾਂਜੀ, ਮੁੰਡੀਆਂ ਸਾਹਿਬ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡ ਹਾੜ੍ਹੀਆਂ ਤੋਂ ਕੀਤੀ ਹੈ। ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ, ਸਰਪੰਚ ਸਾਹਿਬ ਨਾਲ ਨੇ ਸਾਡੇ, ਹਲਕਾ ਕੋਆਰਡੀਨੇਟਰ ਨਾਲ ਨੇ ਸਾਡੇ, ਬਲਾਕ ਪ੍ਰਧਾਨ ਸਾਹਿਬਾਨ ਨਾਲ ਨੇ ਸਾਰੇ, ਅਸੀਂ ਪੂਰੀ ਟੀਮ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ, ਸਾਡੀ ਟੀਮ ਸਾਰੀ। ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਸ਼ੁਰੂਆਤ ਹੋਈ ਸੀ ਤੇ 10 ਲੱਖ ਦਾ ਇਲਾਜ, ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ, ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣਨ ਜਾ ਰਿਹਾ। ਸੋ ਅੱਜ ਅਸੀਂ ਹਾੜ੍ਹੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ, ਤਾਂ ਜੋ ਹਰ ਪਰਿਵਾਰ, ਪਰਮਾਤਮਾ ਕੋਈ ਦੁੱਖ ਨਾ ਦੇਵੇ, ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਕਾਰਡ ਰਾਹੀਂ ਜਿਹੜਾ ਉਹਦਾ ਮੁਫਤ ਹੋਵੇ। ਸੋ ਪੂਰਾ ਹਲਕਾ ਖੁਸ਼ ਹੈ, ਪੂਰਾ ਹਰ ਪਰਿਵਾਰ ਖੁਸ਼ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਵੀ ਸਾਰੇ ਪੰਜਾਬ ਵਾਸੀਆਂ ਨੂੰ ਔਰ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਅਸੀਂ ਇਹ ਕਾਰਡ ਬਣਾਵਾਂਗੇ। ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਹੈ ਦਿੱਤੀ ਜਾ ਰਹੀ ਹੈ। ਪਰਮਾਤਮਾ ਕੋਈ ਦੁੱਖ ਨਾ ਦੇਵੇ, ਪਰ ਦੁੱਖ ਆ ਵੀ ਜਾਵੇ ਤਾਂ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖਾਂ ਰੁਪਈਆ ਖਰਚਾ ਹੁੰਦਾ, ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਸ਼ੁਰੂਆਤ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਾਹਿਬਾਨਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਸੀ, ਸਾਨੂੰ ਇਹੀ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਉਣਾ, ਕਿ ਦੂਸਰੀਆਂ ਪਾਰਟੀਆਂ ਵਾਂਗ ਨਹੀਂ ਕਿ ਪਹਿਲਾਂ ਸਾਡੀ ਪਾਰਟੀ ਦਾ ਬਣਾ ਦਿਓ, ਅਕਾਲੀ ਦਲ ਦਾ ਬਣਾ ਦਿਓ, ਕਾਂਗਰਸ ਦਾ ਬਣਾ ਦਿਓ। ਔਰ ਸਾਡੇ ਪਾਰਟੀ ਸੁਪਰੀਮੋ ਨੇ ਤੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਕਿਉਂਕਿ ਜਿਹੜੀ ਇਹ ਸੁਵਿਧਾ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਔਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਆ ਤਾਂ ਜੋ ਹਰ ਪਰਿਵਾਰ ਨੂੰ ਸਹੂਲਤ ਮਿਲ ਸਕੇ। ਸੋ ਮੈਂ ਅੱਜ ਹਾੜ੍ਹੀਆਂ ਦੇ ਵਿੱਚ ਖੜ੍ਹਾ, ਸਾਡੇ ਸਰਪੰਚ ਸਾਹਿਬ ਨਾਲ ਨੇ, ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ ਨੇ। ਸੋ ਮੈਂ ਪਿੰਡ ਵਾਸੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ।
ਮਤਲਬ ਇੱਥੇ ਕਿਤੇ ਨਾ ਕਿਤੇ ਦੇਖਣ ਚ ਆਇਆ ਵੀ ਕਈਆਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਵੋਟਰ ਕਾਰਡ ਜ਼ਰੂਰੀ ਹੈ ਨਾਲ, ਤਾਂ ਤੁਹਾਨੂੰ ਵੀ ਟਾਈਮ ਲੱਗਾ ਕਿ ਇੱਥੇ ਪਹਿਲਾਂ ਇਹਨਾਂ ਨੂੰ ਦੱਸਿਆ ਹੀ ਨਹੀਂ ਅਸੀਂ ਜਾਣਕਾਰੀ।
ਨਹੀਂ, ਦੇਖੋ, ਨਹੀਂ, ਮਤਲਬ ਮੁੰਡਿਆਂ ਦੀ ਥੋੜ੍ਹੀ ਬਹੁਤੀ ਜਿੱਦਾਂ ਕਹਿ ਦਿੰਦੇ ਵੀ ਆਪਣੇ ਆਈਡੀ ਲੈ ਆਇਓ, ਆਈਡੀ ਦੇ ਨਾਲ ਨਾਲ ਕੱਲ੍ਹ ਹੀ ਆਧਾਰ ਕਾਰਡ ਲੈ ਆਏ ਆ। ਤੇ ਹੁਣ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਹੀ ਜਿਹੜੀ ਆਪਣੀ ਮਸ਼ੀਨ ਹੈ ਰਜਿਸਟ੍ਰੇਸ਼ਨ ਵਾਲੀ, ਜਦੋਂ ਚੱਲਦੀ ਹੈ ਤੇ ਹੁਣ ਅਸੀਂ ਆਹ ਪਰਚੀ ਕੱਢੀ ਹੈ ਤੇ ਨਾਲ ਦੀ ਨਾਲ ਦੇ ਰਹੇ ਆ। ਸੋ ਇਹ ਕਿਹੜੇ, ਕੀ ਨਾਮ ਜੀ? ਗੋਪਾਲ, ਗੋਪਾਲ ਜੀ, ਆਓ ਜੀ। ਇਹਨਾਂ ਦੇ ਨਾਲ ਦੀ ਨਾਲ ਅਸੀਂ ਇਹਨਾਂ ਨੂੰ ਜਿਹੜੀ ਪ੍ਰੋਵਾਈਡ ਕਰ ਰਹੇ ਹਾਂ ਤਾਂ ਜੋ ਇਹਨਾਂ ਦਾ ਜਿਹੜਾ ਇਸ ਚੀਜ਼ ਦਾ, ਇਸ 10 ਲੱਖ ਦੀ ਮੁੱਖ ਮੰਤਰੀ ਸਿਹਤ ਯੋਜਨਾ
ਕਹੀਂ ਨਾ ਕਹੀਂ ਹਸਪਤਾਲਾਂ ਦੇ ਵਿੱਚ ਸਟਾਫ ਦੀ ਬਹੁਤ ਜ਼ਿਆਦਾ ਕਮੀ ਹੈ, ਉੱਥੇ ਕਿਵੇਂ ਦੇਖਦੇ ਹੋ ਵੀ ਸਰਕਾਰੀ ਹਸਪਤਾਲਾਂ 'ਚ ਕਿਵੇਂ ਇਲਾਜ ਹੋਵੇਗਾ?
ਦੇਖੋ, ਸਰਕਾਰੀਆਂ ਦੇ ਵਿੱਚ ਵੀ ਹੋਊਗਾ, ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਹੋਊਗਾ।
ਹਾਂਜੀ।
ਕਿਸੇ ਵੀ ਹਸਪੀਟਲ ਦੇ ਨੇੜਲੇ ਕਿਸੇ ਵੀ ਵਧੀਆ ਹਸਪੀਟਲ ਦੇ ਵਿੱਚ ਇਹ ਜਾ ਕੇ ਆਪਣਾ ਕਾਰਡ ਨਾਲ ਲੈ ਜਾਣ, ਉਹਦਾ
ਸਟਾਫ ਦੀ ਘਾਟ ਹੈ ਜੀ ਸਰਕਾਰੀ ਹਸਪਤਾਲਾਂ ਦੇ ਵਿੱਚ।
ਸਰਕਾਰੀ ਨਹੀਂ, ਹੁਣ ਇਸੇ ਕਰਕੇ ਪ੍ਰਾਈਵੇਟਾਂ ਦੇ ਨਾਲ ਇਹ ਕਾਰਡ ਜਿਹੜਾ ਬਣ ਰਿਹਾ ਕਿ ਪ੍ਰਾਈਵੇਟ ਵਧੀਆ, ਜਿੱਦਾਂ ਮੈਕਸ ਵਰਗੇ ਹਸਪੀਟਲ ਐਡ ਕੀਤੇ ਆ, ਫੋਰਟਿਸ ਵਰਗੇ ਹਸਪੀਟਲ ਐਡ ਕਰਤੇ ਆ, ਜਿਹੜਾ ਵਧੀਆ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਇਲਾਜ ਜਿਹੜਾ ਉਹ ਸਰਕਾਰ ਵੱਲੋਂ ਮੁਫਤ ਹੋਊਗਾ, ਉਹਨਾਂ ਦੇ ਪੈਸੇ ਜਿਹੜੇ ਆ ਉਹ ਸਰਕਾਰ ਦੇਵੇਗੀ। ਆਪਣਾ ਇਹ ਖਾਲੀ ਕਾਰਡ ਲੈ ਕੇ ਜਾਣ। ਜਿਵੇਂ ਅੱਜ ਰਜਿਸਟ੍ਰੇਸ਼ਨ ਹੋ ਗਈ ਹੈ, ਇਹਨਾਂ ਦਾ ਖਾਲੀ ਆਧਾਰ ਕਾਰਡ, ਕੋਈ ਪਰਮਾਤਮਾ ਦੁੱਖ ਨਾ ਦੇਵੇ, ਕੋਈ ਆ ਵੀ ਜਾਂਦਾ ਹੈ, ਤੇ ਅੱਜ ਹੀ ਕਿਸੇ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕਦੇ ਆ। ਉਹਦੇ ਪੈਸੇ ਜਿਹੜੇ ਆ ਸਰਕਾਰ ਵੱਲੋਂ ਉਹਨਾਂ ਹਸਪੀਟਲ ਨੂੰ ਦਿੱਤੇ ਜਾਂਦੇ।
ਤੁਸੀਂ ਇਸੇ ਰੋਡ ਤੋਂ ਆਏ ਹੋ, ਘੁਆੜਾ ਤੋਂ ਹਾੜ੍ਹੀਆਂ ਤੱਕ।
ਹਾਂਜੀ।
ਤੁਹਾਡੇ ਧਿਆਨ ਦੇ ਵਿੱਚ ਕਾਫੀ ਸਮਾਂ ਪਹਿਲਾਂ ਵੀ ਇਹ ਲਿਆਂਦਾ ਕਿ ਵੀ ਸੜਕ ਦਾ ਬੁਰਾ ਹਾਲ ਹੈ ਜੀ।
ਦੇਖੋ, ਨਹੀਂ, ਨਹੀਂ, ਸਾਡੀ ਸਰਕਾਰ 'ਚ ਇਹ ਸੜਕ ਬਣੀ ਸੀਗੀ।
ਤੇ ਹੁਣ ਤਾਂ ਤੁਹਾਡੀ ਸਰਕਾਰ, ਤੁਸੀਂ ਹਾਂਜੀ।
ਸਾਡੀ ਸਰਕਾਰ 'ਚ ਬਣੀ ਹੈ, ਸਰਕਾਰ ਵਿੱਚ ਨਹੀਂ ਜੀ, ਨਹੀਂ, ਇਹ ਸਾਡੀ
ਨਹੀਂ, ਪਹਿਲਾਂ ਬਣੀ ਸੀ ਕਾਂਗਰਸ ਸਰਕਾਰ ਦੇ ਟਾਈਮ। ਪਹਿਲਾਂ ਬਣੀ ਸੀ, ਉਹ ਤਾਂ ਰਿਪੇਅਰ ਹੋਈ ਹੈ ਜੀ ਉਸ ਤੋਂ ਬਾਅਦ।
ਰਿਪੇਅਰ ਜਦੋਂ ਹੋਈ ਹੈ, ਹੁਣ ਦੁਬਾਰਾ ਇਹਦੀ ਜਿਹੜਾ ਟਾਈਮ ਪੀਰੀਅਡ ਘੱਟ ਹੈ, ਮੈਂ ਇਹ ਜਿਹੜਾ ਸਾਡੇ ਮਾਨਯੋਗ ਮੰਤਰੀ ਸਾਹਿਬ ਨੂੰ ਇਹਦੇ ਨੋਟ ਕਰਕੇ ਭੇਜ ਦਿੱਤਾ ਗਿਆ। ਇਹ ਅਗਲੇ ਸਾਲ ਦੇ ਵਿੱਚ ਜਾਂ ਇਸੇ ਸਾਲ ਦੇ ਲਾਸਟ ਵਿੱਚ ਇਹ ਸੜਕ ਦੁਬਾਰਾ ਬਣੇਗੀ। ਪੰਜਾਬ ਦੀ ਹਰ ਸੜਕ ਜਿਹੜੀ ਹੈ ਸਾਡੀ ਸਰਕਾਰ ਬਣਾ ਰਹੀ ਹੈ, ਸੋ ਇਹ ਵੀ ਸੜਕ ਜਿਹੜੀ ਹੈ ਜਲਦੀ ਬਣਾਊ।
ਇੱਕ ਐਨਓਸੀ ਦਾ ਬਹੁਤ ਜ਼ਿਆਦਾ ਪੰਗਾ ਪੈ ਰਿਹਾ ਜੀ ਕਿਤੇ ਨਾ ਕਿਤੇ। ਤੁਸੀਂ ਕਿਹਾ ਸੀ ਵੀ ਐਨਓਸੀ ਤੋਂ ਬਿਨਾਂ ਰਜਿਸਟਰੀ ਹੋਊਗੀ। ਇੱਕ ਪੰਜਾਬ ਪਰ ਕਿਤੇ ਨਾ ਕਿਤੇ ਜਿਹੜਾ ਬਿਨਾਂ ਵੀ ਕਰ ਰਹੇ ਨੇ ਰਜਿਸਟਰੀ, ਲੋਕ ਖੁਸ਼ ਨੇ ਪੈਸੇ ਦੇ ਕੇ ਕਰਾ ਕੇ ਵੀ ਸਾਡਾ ਕੰਮ ਹੋ ਰਿਹਾ।
ਦੇਖੋ, ਨਹੀਂ, ਪੈਸੇ ਦੇ ਕੇ ਤੇ ਬੰਦ ਕੀਤੀਆਂ ਹੋਈਆਂ, ਹੁਣ ਤੇ ਜੀ ਰਜਿਸਟਰੀ ਹੋ ਹੀ ਨਹੀਂ ਸਕਦੀ। ਪਰ ਐਨਓਸੀ ਜਿਹੜੀ ਪਿੱਛੇ ਅਸੀਂ ਕਾਫੀ ਸਮਾਂ, ਕਾਫੀ ਲੰਬਾ ਸਮਾਂ ਲੋਕਾਂ ਨੂੰ ਦਿੱਤਾ ਕਿ ਜਿਹੜਾ ਲੋਕਾਂ ਨੇ ਇਲੀਗਲ ਕਲੋਨੀਆਂ ਦੇ ਵਿੱਚ ਪਲਾਟ ਲੈ ਲਏ ਸੀ ਕਿ ਉਹਦੇ ਵਿੱਚ ਉਹਨਾਂ ਦੀਆਂ ਰਜਿਸਟਰੀਆਂ ਨੂੰ ਛੂਟ ਦਿੱਤੀ ਸੀ।
ਹਾਂਜੀ।
ਪਰ ਹੁਣ ਅਸੀਂ ਜਿਹੜਾ ਕਰਨ ਜਾ ਰਹੇ ਹਾਂ ਕਿ ਜਲਦੀ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਐਨਓਸੀ ਵਾਲੀ ਕੰਡੀਸ਼ਨ ਹਟਾਈ, ਪਰ ਸਾਡੇ ਸਰਕਾਰ ਵੱਲੋਂ ਨਹੀਂ, ਸੁਣੋ ਨਾ, ਸੁਣੋ, ਸਵਾਲ ਨਹੀਂ, ਨਾਲ ਸੁਣੋ ਵੀ। ਇਹ ਸਾਡੇ ਵੱਲੋਂ ਕੋਈ ਰੋਕ ਨਹੀਂ ਲਗਾਈ ਹੋਈ ਸਰਕਾਰ ਵੱਲੋਂ, ਇਹ ਹਾਈ ਕੋਰਟ ਵੱਲੋਂ ਰੋਕ ਲੱਗੀ ਹੋਈ ਹੈ। ਹਾਈ ਕੋਰਟ ਸਾਡੇ ਏਜੀ ਸਾਹਿਬ ਨੂੰ ਸਾਡੀ ਮੀਟਿੰਗ ਹੋ ਗਈ ਹੈ, ਏਜੀ ਸਾਹਿਬ ਦੀ ਡਿਊਟੀ ਲਗਾਈ ਹੋਈ ਹੈ ਕਿ ਹਾਈ ਕੋਰਟ ਨੂੰ ਬੇਨਤੀ ਕਰੇ ਕਿ ਭਾਈ ਇਹ ਜਿਹੜੀਆਂ ਐਨਓਸੀਆਂ ਤੋਂ ਬਿਨਾਂ ਰਜਿਸਟਰੀ ਛੂਟ ਦਿੱਤੀ ਜਾਵੇ। ਸਾਡੀ ਸਰਕਾਰ ਵੱਲੋਂ ਇਹ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਐਨਓਸੀ ਦੀ ਸ਼ਰਤ ਜਿਹੜੀ ਹੈ ਹਟਾਈ ਜਾਵੇ। ਸੋ ਦੂਸਰਾ ਜਿਹੜੀ ਪੈਸੇ ਦੇਣ ਵਾਲੀ ਗੱਲ ਹੈ, ਜਦੋਂ ਦੀ ਈਜ਼ੀ ਰਜਿਸਟਰੀ ਚਾਲੂ ਕੀਤੀ ਹੈ, ਉਹ ਸਾਰਾ ਕੁਝ ਇਸੇ ਲਈ ਕੀਤਾ ਕਿ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ, ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ। ਤੇ ਲੋਕ ਬਹੁਤ, ਜਦ ਮੈਂ ਹਰ 2 ਹਫ਼ਤੇ 'ਚ ਇੱਕ ਦੋ ਤਹਿਸੀਲਾਂ ਜਾ ਕੇ ਚੈੱਕ ਕਰਦਾ, ਲੋਕਾਂ ਦਾ ਵਿਊ ਹੈ ਕਿ ਬਹੁਤ ਵਧੀਆ ਹੋ ਰਿਹਾ, ਕੋਈ ਬਿਨਾਂ ਪੈਸੇ ਤੋਂ ਜਿਹੜਾ ਕੰਮ ਹੋ ਰਿਹਾ, ਨਹੀਂ ਤੇ 20-20 ਹਜ਼ਾਰ, 50-50 ਹਜ਼ਾਰ ਰਜਿਸਟਰੀ ਦਾ ਲੱਗਦਾ ਸੀਗਾ। ਸੋ ਜੇ ਕਿਤੇ ਕੋਈ ਪ੍ਰੋਬਲਮ ਹੈ ਵੀ, ਉਹ ਮੇਰੇ ਧਿਆਨ 'ਚ ਲਿਆ ਦਿਓ, ਉਹ ਵੀ ਹੱਲ ਹੋ।
ਮਾਛੀਵਾੜਾ ਸਾਹਿਬ 'ਚ ਬਿਨਾਂ ਐਨਓਸੀ ਤੋਂ ਬਿਲਕੁਲ ਹੀ ਨਹੀਂ ਕਰ ਰਹੇ ਜੀ।
ਭਾਜੀ, ਬਿਨਾਂ ਐਨਓਸੀ ਤੋਂ ਨਹੀਂ ਹੋਏਗੀ, ਬਿਨਾਂ ਐਨਓਸੀ ਤੋਂ ਰਜਿਸਟਰੀ ਮੈਂ ਕਿਹਾ ਐਨਓਸੀ ਤੋਂ ਪਹਿਲਾਂ ਜਿਹੜਾ ਟਾਈਮ ਦਿੱਤਾ ਸੀ, ਉਸ ਤੋਂ ਹੋ ਗਈਆਂ।
ਪਹਿਲਾਂ ਤਾਂ ਤੁਹਾਡੇ ਵੱਲੋਂ ਕਿਹਾ ਸੀ ਹੋ ਗਈ ਹੈ, ਹੁਣ ਹਾਂਜੀ।
ਹੁਣ ਟਾਈਮ ਉਹ ਖਤਮ ਹੋ ਚੁੱਕਾ, ਟਾਈਮ ਪੀਰੀਅਡ ਹਾਈ ਕੋਰਟ ਵੱਲੋਂ ਬੰਦ ਕੀਤਾ ਗਿਆ, ਪਰ ਅਸੀਂ ਇਹਨੂੰ ਜਲਦੀ ਹੀ ਇਹਦਾ ਹੱਲ ਕਰ ਰਹੇ ਹਾਂ ਕਿ ਬਿਨਾਂ ਐਨਓਸੀ ਵਾਲੀ ਕੰਡੀਸ਼ਨ ਹਟਾ ਕੇ ਲੋਕਾਂ ਨੂੰ ਰਜਿਸਟਰੀਆਂ ਕਰਾਉਣੀਆਂ ਆਸਾਨ ਹੋ ਜਾਣਗੀਆਂ। ਪਰ ਜਿਹਨਾਂ ਦੀਆਂ ਐਨਓਸੀਆਂ ਜਾਂ ਜਿਹੜੀਆਂ ਕੋਈ ਵੀ ਰਜਿਸਟਰੀ ਹੈ, ਜੀ ਰਜਿਸਟਰੀ ਤਾਂ ਹੋ ਰਹੀ ਹੈ, ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਆ, ਸੋ ਜਿਹਨਾਂ ਦੀ ਜਿਹੜੀ ਹਾਈ ਕੋਰਟ ਵੱਲੋਂ ਕੋਈ ਰੋਕ ਲੱਗ ਜਾਂਦੀ, ਉਹਦੇ 'ਚ ਸਰਕਾਰ ਕੁਛ ਨਹੀਂ ਕਰ ਸਕਦੀ। ਹਾਈ ਕੋਰਟ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਹਾਈ ਕੋਰਟ ਵੱਲੋਂ ਮਨਜ਼ੂਰੀ ਲੈ ਲਈਏ ਕਿ ਐਨਓਸੀ ਦੀ ਸ਼ਰਤ ਖਤਮ ਕਰੀਏ।